ਬਰਨਾਲਾ ਦੇ ਵਿੱਚ ਰਿਸ਼ਤੇ ਇੱਕ ਵਾਰ ਫਿਰ ਤੋਂ ਸ਼ਰਮਸ਼ਾਰ ਹੋਏ ਨੇ ਕਿਉਂਕਿ ਫੁੱਫਣ ਨੇ ਆਪਣੀ ਹੀ ਪਤੀ ਜੁਦੇ ਨਾਲ ਜ਼ਬਰਦਸਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਪੂਆ ਦੇ ਘਰ ਛੁੱਟੀਆਂ ਮਨਾਉਣ ਗਈ ਸੀ ਬੱਚੀ ਪ੍ਰਵਾਸੀ ਹੈ ਪਰਿਤ ਪਰਿਵਾਰ ਪਿਛਲੇ 30 ਸਾਲ ਤੋਂ ਪੰਜਾਬ ਰਹਿ ਰਿਹਾ ਹੈ। ਤੇ ਪੂਆ ਦੇ ਘਰ ਛੁੱਟੀਆਂ ਮਨਾਉਣ ਦੇ ਲਈ ਇਹ ਬੱਚੀ ਗਈ ਸੀ। ਬਰਨਾਲਾ ਦੇ ਵਿੱਚ ਇਹ ਜੋ ਮਾਮਲਾ ਸਾਹਮਣੇ ਆਇਆ ਪ੍ਰਵਾਸੀ ਹੈ ਪਰਿਤ ਪਰਿਵਾਰ ਪਿਛਲੇ 30 ਸਾਲ ਤੋਂ ਪੰਜਾਬ ਦੇ ਵਿੱਚ ਰਹਿ ਰਿਹਾ। ਨਾ ਦੇ ਬਹੁਣਾ ਪਾਇਆ। ਤਾਂ ਜਦੋਂ ਸੀ ਵੈਰੀਫਾਈ ਕੀਤਾ ਉਹ ਬੱਚੀ ਐਡਮਿਟ ਹੋ ਗਈ ਹਸਪੀਟਲ। ਤੇ ਉਹ ਮੈਡਮ ਵਨਪ੍ਰੀਸਪੋਰਸ ਇਨਸਪੈਕਟਰ ਨੇ ਬਿਆਨ ਦਰਜ ਕੀਤਾ ਉਹ ਸਾਨੂੰ ਕਲੀਅਰ ਹੋਇਆ ਵੀ ਇਹ ਕੁੜੀ ਜਿਹੜੀ ਕੁੜੀ ਆ ਸੀ 12 ਸਾਲ ਤੋਂ ਥੰਦੇ ਸੀਗੀ ਉਮਰ ਉਹਦੀ ਉਹ ਆਪਦੇ ਫੁੱਫੜ ਕੋਲੇ ਕਹਿ ਰਹੇ ਪਿੰਡਾ ਤੇ ਛੁੱਟੀਆਂ ਆਈਆਂ ਹੋਈਆਂ ਆ ਛੁੱਟੀਆਂ ਚੜਾਈ ਹੋਈ ਸੀ ਤਾਂ ਉਹਦੇ ਫੁੱਫੜ ਨੇ ਜਦੋਂ ਉਹਨੂੰ ਲੈ ਕੇ ਜਾ ਰਿਹਾ ਸੀ گا ਉਹ ਤੇ ਜਿਹੜਾ ਹੈਗਾ ਵੀ ਉਹਦੇ ਨਾਲ ਗਲਤ ਹਰਕਤ ਕੀਤੀ ਰੇਪ ਦੀ ਰੇਪ ਕੀਤਾ ਉਹਨੇ ਇੱਕ ਤਰੀਕੇ ਦਾ ਵੀ ਕੋਈ ਵੀ ਚੀਜ਼ ਇਨਸੈਕਸ਼ਨ ਜਿਹੜੀ ਹੁੰਦੀ ਹੈ ਉਹ ਕੀਤੀ ਆ ਫਿਰ ਉਸ ਤੋਂ ਬਾਅਦ ਉਹ ਪਥੇਰ ਤੇ ਉਹਨੂੰ ਖਾਲੀ ਜਿਸ ਨੂੰ ਸੰਨ ਡੁੰਗੀ ਜੀ ਜਗ੍ਹਾ ਤੇ ਲੈ ਗਿਆ ਜਿੱਥੇ ਉੱਥੇ ਇੱਕ ਜ਼ਿੰਮੇਵਾਰ ਆ ਕਾਣਾ ਸਿੰਘ ਜੀ ਨੂੰ ਉਹਦੇ ਬਾਰੇ ਪਤਾ ਲੱਗ ਗਿਆ ਸੀ ਤਾਂ ਜਿਹੜਾ ਹੈਗਾ ਉਹਨੇ ਮੌਕੇ ਤੇ ਗਵਾਹੀ ਦਿੱਤੀ ਜਿਸ ਤੇ ਬਿਆਨ ਦਰਜ ਕਰਕੇ ਮਕਦਮਾ ਨੰਬਰ 102 ਮਿਤੀ 4725 ਅੰਡਰ ਸੈਕਸ਼ਨ 65 2 ਬੀ ਐਨ ਐਸ ਤੇ 6400 ਇਹਦੇ ਤਹਿਤ ਉਹਨਾਂ ਨੂੰ ਦਰਜ ਕਰਕੇ ਜੀ ਦੋਸ਼ੀ ਜਿਹੜੀ ਹੈਗੀ ਆ ਅਰੈਸਟ ਪਾ ਦਿੱਤੀ ਜੀ ਮੈਡੀਕਲ ਦੋਨਾਂ ਜਣਿਆਂ ਦਾ ਕਰਵਾ ਲਿਆ ਗਿਆ ਇਹਦਾ ਪਹਿਲਾ ਤੋਂ ਨਹੀਂ ਫਿਲਹਾਲ ਕੋਈ ਇਸ ਇਸ ਅ ਪਰਚੇ ਤੋਂ ਬਣਾ ਹੋਰ ਕਿ ਸਾਡੇ ਸਾਹਮਣੇ ਟੈਂਟ ਹੈ ਇਹ ਪ੍ਰਵਾਸੀ ਨੇ ਕਿ ਉਹਰੇ ਰਹਿੰਦੇ ਆ ਬਹੁਤ ਸਾਲ ਤੋਂ ਜਿਵੇਂ ਆਫਗਾਨੇਲੇ 1990 ਵਗੈਰਾ ਤੋਂ ਰਹ ਰਹੇ ਨੇ ਇਹਦਾ ਫਫੜੀ ਹੀ ਸੀਗਾ ਵੀ ਗੁੜੀਆ ਦਾ ਹਾਂਜੀ ਹਸਪੀਟਲ ਜਸ ਸਟੇਬਲ ਆ ਸਟਿਲ ਬਾਕੀ ਉਹ ਗਾਇਨੇ ਡਾਕਟਰ